ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਿਆ, ਫਤਵਾ ਲਾਇਆ ਸੀ। ਜਦੋਂ ਚੀਰਨਾ ਸੀ, ਆਰਾ ਤਿੱਖਾ ਕਰ ਰਿਹਾ ਸੀ ਜਲਾਦ। ਸਿੱਖ ਨੇ ਮਹਾਰਾਜ ਨੂੰ ਆਖਿਆ, ਸੱਚੇ ਪਾਤਸ਼ਾਹ, ਇਮਤਿਹਾਨ ਬੜਾ ਕਰੜਾ ਹੈ। ਮਹਾਰਾਜ ਕਹਿੰਦੇ, ਫਿਕਰ ਨਾ ਕਰ, ਤੇਰਾ ਜਪਜੀ ਸਾਹਿਬ ਦਾ ਅਭਿਆਸ ਹੈ, ਪੜ੍ਹੀ ਜਾਵੀਂ, ਇਹ ਕੁਝ ਨਹੀਂ ਤੇਰਾ ਵਿਗਾੜ ਸਕਦਾ। ਸਰੀਰ ਦਾ ਵਿਗੜ ਗਿਆ, ਤੇਰਾ ਨਹੀਂ, ਕਿਉਂਕਿ ਤੂੰ ਸਰੀਰ ਨਹੀਂ। ਜਦੋਂ ਤੂੰ ਨਹੀਂ ਸਾਂ ਉਦੋਂ ਵੀ ਹੈਗਾ ਸਾਂ, ਹੁਣ ਵੀ ਇਹ ਸਰੀਰ ਨਾਸ ਤੋਂ ਬਾਅਦ ਵੀ ਤੂੰ ਨਹੀਂ ਖਤਮ ਹੋਣਾ। ਤੂੰ ਆਤਮਾ ਹੈ, ਤੇਰੇ ਆਤਮਾ ਸਰੂਪ ਹੈ, ਸਰੀਰ ਨਹੀਂ ਹੈ। ਜਲਾਦ ਨੇ ਜਦੋਂ ਸੁਣਿਆ, ਕਹਿੰਦਾ, ਸਿੱਖੜਿਆ, ਕਿਹੜੀ ਕਲਾਮ ਪੜ੍ਹਦਾ ਹੈ? ਡਰ ਆਉਂਦਾ ਹੀ ਮੌਤ ਤੋਂ? ਕਹਿੰਦਾ ਨਹੀਂ। ਫਿਰ ਕਿਉਂ ਪੜ੍ਹਦਾ? ਕਹਿੰਦੇ ਤੂੰ ਕਰਦਾ? ਕਹਿੰਦਾ ਮੈਂ ਆਰਾ ਤਿੱਖਾ ਕਰਦਾ। ਉਹਨੇ ਕਿਹਾ, ਮੈਂ ਫਿਰ ਮਨ ਤਿੱਖਾ ਕਰਦਾ ਬਾਣੀ ਪੜ੍ਹ ਕੇ, ਤੇਰੇ ਮੇਰੇ ਮਨ ਤੇ ਤੇਰੇ ਆਰੇ ਦਾ ਮੁਕਾਬਲਾ ਹੋਣਾ। ਸੀਸ ਤੇ ਰੱਖਿਆ, ਜਪਜੀ ਸਾਹਿਬ ਦਾ ਪਾਠ ਸ਼ੁਰੂ ਹੋਇਆ। ਚੀਰ ਪੈਂਦਿਆਂ ਤੱਕ ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਪੌੜੀ ਸ਼ੁਰੂ ਹੋ ਗਈ। ਦੋ ਹਿੱਸੇ ਹੋ ਕੇ ਸਰੀਰ ਡਿੱਗ ਪਿਆ। ਦੋ ਹਿੱਸਿਆਂ ਵਿੱਚੋਂ ਐ ਆਵਾਜ਼ ਆਵੇ ਜਿਸ ਤਰ੍ਹਾਂ ਗ੍ਰੰਥੀ ਸਿੰਘ ਰਲ ਕੇ ਭੋਗ ਪਾਉਂਦੇ ਨੇ। ਮੁਸਲਮਾਨ ਮੂੰਹ ਚ ਉਂਗਲਾਂ ਪਾਉਂਦੇ, ਯਾ ਅੱਲਾ, ਇਹ ਸਿੱਖ ਕੈਸੇ ਨੇ, ਦੋ ਟੁਕੜੇ ਹੋ ਗਿਆ, ਅਜੇ ਕਲਾਮ ਪੜ੍ਹੀ ਜਾਂਦਾ ਹੈ।